Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਾਡੀ ਹੈਗੀ ਆ ਅਗਲੀ ਕਲਾਸ, ਜਿਹਦੇ ਵਿੱਚ ਇਹ ਸਾਰੇ ਸਵਾਲ ਆਪਾਂ ਲੈਤੇ ਨੇ PYQ ਦੇ। ਇਹਦੇ ਵਿੱਚ ਪੇਪਰ A ਦੇ ਸਵਾਲ ਜਿਹੜੇ 2025 ਦੇ ਵਿੱਚ ਹੋਏ ਨੇ PTSSB ਦੇ, ਤੇ ਨਾਲ ਇਹਦੇ ਵਿੱਚ ਲਾਸਟ ਦੇ ਵਿੱਚ ਆਪਾਂ ਲੈਤੇ ਨੇ ਪੰਜਾਬ ਪੁਲਿਸ ਦੇ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਬਾਰ-ਬਾਰ ਅਖਾਣ ਤੇ ਮੁਹਾਵਰੇ ਪਿਛਲੇ ਜਾਂ ਮਤਲਬ ਜੋ ਵੀ ਪੇਪਰ ਹੋਇਆ ਸੀ ਉਹਨਾਂ ਦੇ ਵਿੱਚ ਪੁੱਛੇ ਗਏ ਨੇ। ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਆ, ਪਹਿਲਾਂ ਵੀਡੀਓ ਰੋਕਣੀ ਆ ਤੇ ਆਨਸਰ ਕਰਨਾ। ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਵਿਚਕਾਰ ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ ਆ? ਤਾਂ ਅੰਮ੍ਰਿਤਸਰ ਦੀ ਸੰਧੀ ਕਿਹੜੇ ਸਾਲ ਹੁੰਦੀ ਆ? 1803 ਦੇ ਵਿੱਚ, 1807 ਦੇ ਵਿੱਚ, 1811 ਦੇ ਵਿੱਚ ਜਾਂ 1809 ਦੇ ਵਿੱਚ? ਤੁਸੀਂ ਇਹਦਾ ਆਨਸਰ ਕੀਤਾ ਹੋਊਗਾ। ਅੰਮ੍ਰਿਤਸਰ ਦੀ ਸੰਧੀ ਹੁੰਦੀ ਹੈ ਸਾਡੀ 1809 ਦੇ ਵਿੱਚ, ਤੇ ਜੇ ਪ੍ਰੋਪਰ ਡੇਟ ਪੁੱਛਣ ਤਾਂ ਇਹ ਸੀਗੀ 25 ਅਪ੍ਰੈਲ 1809 ਦੇ ਵਿੱਚ ਅੰਮ੍ਰਿਤਸਰ ਦੀ ਸੰਧੀ। ਮਹਾਰਾਜਾ ਰਣਜੀਤ ਸਿੰਘ ਕਿਹੜੀ ਮਿਸਲ ਨਾਲ ਸੰਬੰਧ ਸਨ? ਜੇ ਪੁੱਛ ਲੈਣ, ਜਿਵੇਂ ਪੰਜਾਬ ਪੁਲਿਸ ਚ ਨਾਰਮਲ ਹੀ ਪੁੱਛ ਲੈਂਦੇ ਨੇ, ਟੋਟਲ ਕਿੰਨੀਆਂ ਮਿਸਲਾਂ ਸੀ? ਟੋਟਲ ਸੀਗੀਆਂ ਸਾਡੇ ਕੋਲ 12 ਮਿਸਲਾਂ। ਉਹਨਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਕਿਹੜੀ ਸ਼ੁਕਰ ਚੱਕੀਆ ਮਿਸਲ ਨਾਲ ਸੰਬੰਧ ਸਨ? ਜੀ ਹੁਣ ਸਟਾਰਟਿੰਗ ਦੇ ਵਿੱਚ ਇਹਨਾਂ ਦੀ ਫੈਮਿਲੀ, ਮਤਲਬ ਕਿੰਨਾਂ ਨੇ ਨੀਂਹ ਰੱਖੀ ਸੀ, ਤਾਂ ਇਹਨਾਂ ਦਾ ਸੀ ਨੌਦ ਸਿੰਘ। ਨੌਦ ਸਿੰਘ। ਉਹ ਤੋਂ ਬਾਅਦ ਪੀਟੀ ਪਲੱਸ ਵਿੱਚ ਇੱਕ ਵਾਰੀ ਕੀ ਮਤਲਬ ਇਹ ਚਾਰੇ ਨਾਮ ਦੇ ਕੇ ਇਹਨੂੰ ਲਗਾਤਾਰ ਲਾਉਣ ਆਇਆ ਸੀ। ਨੌਦ ਸਿੰਘ ਦਾ ਪੁੱਤਰ ਅੱਗੇ ਹੈਗਾ ਚੜਤ ਸਿੰਘ। ਚੜਤ ਸਿੰਘ ਦਾ ਅੱਗੇ ਪੁੱਤਰ ਸੀਗਾ ਮਹਾ ਸਿੰਘ। ਮਹਾ ਸਿੰਘ ਦਾ ਪੁੱਤਰ ਸੀਗਾ ਅੱਗੇ ਰਣਜੀਤ ਸਿੰਘ। ਰਣਜੀਤ ਸਿੰਘ ਦੇ ਬਚਪਨ ਦਾ ਨਾਮ ਸੀਗਾ ਬੁੱਧ ਸਿੰਘ। ਓਕੇ, ਤੇ ਕਿਹੜੀ ਮਿਸਲ ਨਾਲ ਸੀ? ਸ਼ੁਕਰ ਚੱਕੀਆ ਮਿਸਲ ਨਾਲ ਸੀ। ਮਹਾ ਸਿੰਘ ਦੀ ਜਿਹੜੀ ਮਤਲਬ ਪਤਨੀ ਸੀ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਜਨਮ ਹੁੰਦਾ ਉਹ ਹੁੰਦਾ 1780 ਦੇ ਵਿੱਚ, ਤੇ ਇਹਨਾਂ ਦੀ ਮਾਤਾ ਦਾ ਨਾਮ ਸੀ ਰਾਜ ਕੌਰ। ਮਾਈ ਮਲਵੈਣ ਨਾਲ ਜਿਹੜੇ ਨਾਮ ਮਤਲਬ ਫੇਮਸ ਹੋਏ, ਤਾਂ ਰਾਜ ਕੌਰ ਮਹਾਰਾਜਾ ਰਣਜੀਤ ਸਿੰਘ ਦੇ ਮਦਰ ਦਾ ਨਾਮ ਸੀਗਾ। ਓਕੇ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਪਹਿਲਾ ਵਿਆਹ ਹੁੰਦਾ ਉਹ ਹੁੰਦਾ ਕਨਈਆ ਮਿਸਲ, ਕਨਈਆ ਮਿਸਲ ਦੇ ਵਿੱਚ ਮਹਿਤਾਬ ਕੌਰ ਨਾਲ। ਇਹ ਕਾਫੀ ਵਾਰ ਪੁੱਛਿਆ ਹੋਇਆ, ਮਹਿਤਾਬ ਕੌਰ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਕੀ ਰਿਸ਼ਤਾ ਸੀ? ਇਹ ਸੀਗੇ ਪਤੀ ਪਤਨੀ ਮਹਿਤਾਬ ਕੌਰ ਨਾਲ। ਜੇ ਪੁੱਛ ਲੈਣ ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਜਿੱਤ, ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਜਿੱਤ ਸੀ ਲਾਹੌਰ, ਤਾਂ ਲਾਹੌਰ ਦੀ ਜਿੱਤ ਕਿਹੜੇ ਸਾਲ ਹੋਈ? ਇੱਕ ਵਾਰੀ ਸੋਚੋ, ਇਹ ਹੋਈ ਸੀ 1799 ਦੇ ਵਿੱਚ ਲਾਹੌਰ ਦੀ ਜਿੱਤ ਹੋਈ ਸੀਗੀ। ਮਹਾਰਾਜਾ ਰਣਜੀਤ ਸਿੰਘ ਨੇ ਜਿੰਨਾ ਵੀ ਆਪਣਾ ਰਾਜ ਭਾਗ ਸੀਗਾ ਉਹਨੂੰ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀਗਾ? ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਰਾਜ ਭਾਗ ਵੰਡਿਆ ਸੀ ਚਾਰ ਹਿੱਸਿਆਂ ਦੇ ਵਿੱਚ, ਜਿਹਨੂੰ ਕਿਹਾ ਜਾਂਦਾ ਸੀ ਸੂਬਾ ਏ ਲਾਹੌਰ, ਸੂਬਾ ਏ ਮੁਲਤਾਨ, ਸੂਬਾ ਏ ਕਸ਼ਮੀਰ, ਸੂਬਾ ਏ ਪਿਸ਼ਾਵਰ। ਓਕੇ, ਤਾਂ ਚਾਰ ਹਿੱਸਿਆਂ 'ਚ ਵੰਡਿਆ ਸੀ। ਅਕਬਰ ਨੇ ਜਿੰਨਾ ਆਪਣਾ ਰਾਜ ਭਾਗ ਸੀ ਉਹਨੂੰ, ਸੌਰੀ, ਅਕਬਰ ਨੇ ਪੰਜਾਬ ਨੂੰ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਸੀ? ਅਕਬਰ ਨੇ ਵੰਡਿਆ ਸੀ ਦੋ ਹਿੱਸਿਆਂ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਨੇ ਵੰਡਿਆ ਸੀ ਚਾਰ ਹਿੱਸਿਆਂ ਦੇ ਵਿੱਚ।
ਸਕਰੀਨ ਤੇ ਅਗਲਾ ਸਵਾਲ, ਹੇਠ ਦਿੱਤੇ ਐਂਗਲੋ ਸਿੱਖ ਯੁੱਧਾਂ ਵਿੱਚ ਕਿਸ ਨੂੰ ਬੰਦੂਕਾਂ ਦੀ ਲੜਾਈ ਕਿਹਾ ਜਾਂਦਾ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜੀ ਲੜਾਈ ਨੂੰ ਬੰਦੂਕਾਂ ਦੀ ਲੜਾਈ ਕਿਹਾ ਜਾਂਦਾ? ਤਾਂ ਇਹਨਾਂ ਦੇ ਵਿੱਚੋਂ ਦੱਸੋ। ਤਾਂ ਇਹਦਾ ਆਨਸਰ ਸੀਗਾ ਜਿਹੜੀ ਸਾਡੀ ਲਾਸਟ ਲੜਾਈ ਹੋਈ ਸੀ ਦੂਜੇ ਐਂਗਲੋ ਸਿੱਖ ਵਾਰ ਦੇ ਵਿੱਚ, ਜਿਹੜੀ ਸਾਡੀ ਬਿਲਕੁਲ ਲਾਸਟ ਲੜਾਈ ਹੁੰਦੀ ਹੈ ਗੁਜਰਾਤ ਦੀ ਲੜਾਈ, ਇਹਨੂੰ ਕਿਹਾ ਜਾਂਦਾ ਐਂਗਲੋ ਸਿੱਖ ਵਾਰ। ਓਕੇ, ਜਿਹੜਾ ਸਾਡੀ ਪਹਿਲੀ ਲੜਾਈ ਹੁੰਦੀ, ਪਹਿਲਾ ਯੁੱਧ ਕਿੰਨੀ ਹੋਈ ਸੀ? ਯੁੱਧ ਹੋਈ ਸੀ ਦੋ। ਦੋ ਯੁੱਧਾਂ ਦੇ ਵਿੱਚ ਹੋਈਆਂ ਸੀਗੀਆਂ ਟੋਟਲ 9 ਲੜਾਈਆਂ ਹੋਈਆਂ ਸੀ। ਪਹਿਲੇ ਯੁੱਧ ਦੇ ਵਿੱਚ ਹੋਈਆਂ ਸਾਡੀ 5 ਲੜਾਈਆਂ ਤੇ ਦੂਜੇ ਯੁੱਧ 'ਚ ਹੋਈਆਂ ਸਾਡੀਆਂ 4 ਲੜਾਈਆਂ। ਇਹ ਯੁੱਧ 'ਚ ਅਸੀਂ ਜਿੱਤੀ ਸਿਰਫ ਇੱਕ ਲੜਾਈ ਤੇ ਇਧਰ 4 ਲੜਾਈਆਂ 'ਚੋਂ ਅਸੀਂ ਸਾਡੇ ਸਿੱਖਾਂ ਨੇ ਜਿੱਤੀਆਂ 2 ਲੜਾਈਆਂ। ਓਕੇ, ਬਾਕੀ ਸਾਰੀਆਂ ਲੜਾਈਆਂ ਕਿਹਨਾਂ ਨੇ ਜਿੱਤੀਆਂ? ਅੰਗਰੇਜ਼ਾਂ ਨੇ ਜਿੱਤੀਆਂ। ਪਹਿਲੇ ਯੁੱਧ ਦੇ ਵਿੱਚ ਜਿਹੜੀ ਲੜਾਈ ਹੋਈ ਸੀ, ਯੁੱਧ ਪਹਿਲਾ ਐਂਗਲੋ ਸਿੱਖ ਯੁੱਧ ਕਿਹੜੀ ਲੜਾਈ ਨਾਲ ਸਟਾਰਟ ਹੁੰਦਾ? ਉਹ ਹੁੰਦਾ ਮੁੱਦਕੀ, ਮੁੱਦਕੀ ਦੀ ਲੜਾਈ ਨਾਲ। ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਯੁੱਧ ਜਿਹੜਾ ਉਹ ਵੱਡਾ ਹੁੰਦਾ, ਯੁੱਧ ਕਾਫੀ ਲੰਬਾ ਚੱਲਦਾ, ਜਿਵੇਂ 6 ਮਹੀਨੇ ਸਾਲ ਚੱਲਦਾ। ਮੁੱਦਕੀ ਦੀ ਜਿਹੜੀ ਲੜਾਈ ਸੀਗੀ, ਲੜਾਈ ਹੁੰਦੀ ਹੈ ਇੱਕ ਦਿਨ ਦੀ ਜਾਂ ਵੱਧ ਤੋਂ ਵੱਧ 2 ਦਿਨਾਂ ਦੀ। ਮੁੱਦਕੀ ਦੀ ਲੜਾਈ ਹੋਈ ਸੀ ਤੁਹਾਡੀ 18 ਦਸੰਬਰ 1845 ਦੇ ਵਿੱਚ। ਓਕੇ, ਤਾਂ ਇਹਨੂੰ ਕਿਹਨੇ ਜਿੱਤਿਆ ਸੀ? ਇਹਨੂੰ ਜਿੱਤਿਆ ਸੀ ਅੰਗਰੇਜ਼ਾਂ ਨੇ, ਸਿੱਖਾਂ ਦੀ ਹਾਰ ਹੋਈ ਸੀ। ਸਿੱਖਾਂ ਵਾਲੀ ਸਾਈਡ ਤੋਂ ਕੌਣ ਲੜ ਰਿਹਾ ਸੀ? ਲਾਲ ਸਿੰਘ। ਲਾਲ ਸਿੰਘ ਤੇ ਤੇਜਾ ਸਿੰਘ, ਇਹ ਜਿਹੜੀਆਂ ਵੀ ਲੜਾਈਆਂ ਦੇ ਕੇ ਮਤਲਬ ਵਿੱਚ ਲੜ ਰਹੇ ਸੀਗੇ, ਮਤਲਬ ਲੀਡ ਕਰ ਰਹੇ ਸੀ ਸਿੱਖ ਸੈਨਾ ਨੂੰ, ਤਾਂ ਉਹ ਸਾਰੀਆਂ ਆਪਾਂ ਹਾਰੀਆਂ ਹੀ ਨੇ। ਉਸ ਤੋਂ ਬਾਅਦ ਫਿਰੋਜ਼ ਸ਼ਾਹ ਦੀ ਲੜਾਈ ਕਿੰਨੀ ਤਰੀਕ ਨੂੰ ਹੁੰਦੀ ਆ? ਕਾਫੀ ਪੇਪਰਾਂ ਦੇ ਵਿੱਚ ਨਾ ਪ੍ਰੋਪਰ ਤਰੀਕ ਪੁੱਛਦੇ। ਇਹ ਹੋਈ ਆ 21 ਦਸੰਬਰ 1845 ਦੇ ਵਿੱਚ। ਓਕੇ, ਕੁਝ ਕੁ ਦਿਨਾਂ ਬਾਅਦ ਇਹ ਮਤਲਬ ਕਿਉਂਕਿ ਯੁੱਧ ਲਗਾਤਾਰ ਚੱਲ ਰਿਹਾ ਤਾਂ ਵਿੱਚ ਲੜਾਈਆਂ ਹੋ ਰਹੀਆਂ। ਉਹ ਤੋਂ ਬਾਅਦ ਹੁੰਦੀ ਹੈ ਬੱਦੋਵਾਲ ਦੀ ਲੜਾਈ। ਆਪਾਂ ਦੇਖਿਆ ਨਾ ਪਹਿਲੇ ਐਂਗਲੋ ਸਿੱਖ ਯੁੱਧ ਦੇ ਵਿੱਚ ਆਪਾਂ ਸਿਰਫ ਇੱਕ ਹੀ ਲੜਾਈ ਜਿੱਤੀ ਆ। ਉਹ ਕਿਹੜੀ ਲੜਾਈ ਜਿੱਤੀ ਆ? ਉਹ ਜਿੱਤੀ ਸੀ ਬੱਦੋਵਾਲ ਦੀ ਲੜਾਈ। ਓਕੇ, ਬੱਦੋਵਾਲ ਦੀ ਲੜਾਈ ਜੇ ਆਪਾਂ ਜਿੱਤੀ ਆ ਤਾਂ ਇਹਦੇ ਵਿੱਚ ਫਿਰ ਲਾਲ ਸਿੰਘ ਤੇ ਤੇਜਾ ਸਿੰਘ ਦਾ ਨਹੀਂ ਹੋਣਗੇ। ਇਹਨੂੰ ਸਿੱਖਾਂ ਵਾਲੀ ਸਾਈਡ ਤੋਂ ਕੌਣ ਲੜ ਰਿਹਾ ਸੀ? ਰਣਜੋਤ ਸਿੰਘ। ਰਣਜੋਤ ਸਿੰਘ ਇਹਦੇ ਵਿੱਚ ਲੜ ਰਿਹਾ ਸੀਗਾ। ਸਿੰਪਲ ਹੀ ਪੁੱਛ ਲੈਣਗੇ। ਪਹਿਲਾ ਐਂਗਲੋ ਸਿੱਖ ਯੁੱਧ ਕਿਹੜੇ ਸਾਲ ਸਟਾਰਟ ਹੁੰਦਾ? 1845 ਦੇ ਵਿੱਚ। ਪਹਿਲੇ ਐਂਗਲੋ ਸਿੱਖ ਯੁੱਧ ਦੇ ਵਿੱਚ ਪਹਿਲੀ ਲੜਾਈ ਕਿਹੜੀ ਸੀ? ਮੁੱਦਕੀ ਦੀ ਲੜਾਈ। ਪਹਿਲੇ ਐਂਗਲੋ ਸਿੱਖ ਯੁੱਧ 'ਚ ਟੋਟਲ ਕਿੰਨੀਆਂ ਲੜਾਈਆਂ ਹੋਈਆਂ? 4 ਲੜਾਈਆਂ। ਪਹਿਲੇ ਐਂਗਲੋ ਸਿੱਖ ਯੁੱਧ ਦੇ ਵਿੱਚ ਸਿੱਖਾਂ ਨੇ ਕਿਹੜੀ ਲੜਾਈ ਜਿੱਤੀ? ਉਹ ਜਿੱਤੀ ਹੈ ਬੱਦੋਵਾਲ ਦੀ ਲੜਾਈ। ਜਿਹੜੀ ਲੜਾਈ ਅਸੀਂ ਜਿੱਤੀ ਹੈ ਉਦੋਂ ਸਾਡੀ ਸਿੱਖ ਸੈਨਾ ਨੂੰ ਕੌਣ ਲੀਡ ਕਰ ਰਿਹਾ ਸੀ? ਤਾਂ ਰਣਜੋਤ ਸਿੰਘ, ਮਤਲਬ ਇਹ ਆਪਣਾ ਸੈਨਾਪਤੀ ਸੀ। ਉਹ ਤੋਂ ਬਾਅਦ ਜਿਹੜੀ ਇਹਦੇ ਵਿੱਚ ਲਾਸਟ ਲੜਾਈ ਹੁੰਦੀ ਆ ਉਹ ਹੁੰਦੀ ਆ ਅਲੀਵਾਲ ਦੀ ਲੜਾਈ। ਅਲੀਵਾਲ ਦੀ ਲੜਾਈ ਇਹਦੇ ਵਿੱਚ ਵੀ ਕੌਣ ਸੀ? ਇਹਦੇ ਵਿੱਚ ਵੀ ਸੀਗਾ ਰਣਜੋਤ ਸਿੰਘ, ਬਟ ਇਹ ਲੜਾਈ ਆਪਾਂ ਹਾਰ ਜਾਂਦੇ ਆ, ਰਣਜੋਤ ਸਿੰਘ। ਓਕੇ, ਉਸ ਤੋਂ ਬਾਅਦ ਹੁੰਦਾ ਸਾਡਾ ਸੈਕਿੰਡ ਐਂਗਲੋ ਸਿੱਖ ਯੁੱਧ, ਉਹਦੇ ਵਿੱਚ ਟੋਟਲ ਹੁੰਦੀਆਂ 5 ਲੜਾਈਆਂ। ਉਹਦੇ ਵਿੱਚ ਲਾਸਟ ਲੜਾਈ ਹੁੰਦੀ ਆ ਗੁਜਰਾਤ ਓਕੇ, ਇਹਦੇ ਵਿੱਚ, ਸੌਰੀ, ਪੰਜਵੀਂ ਲੜਾਈ, ਇਹਦੇ ਵਿੱਚ ਪੰਜਵੀਂ ਲੜਾਈ ਹੋਈ ਸੀ ਸਬਰਾਉਂ ਦੀ ਲੜਾਈ। ਸੌਰੀ, ਇਹਦੇ ਵਿੱਚ ਪਹਿਲੇ ਐਂਗਲੋ ਦੇ ਵਿੱਚ ਹੋਈਆਂ ਸੀ 5 ਤੇ ਦੂਜੇ 'ਚ ਹੋਈਆਂ ਸੀ 4। ਸਬਰਾਉਂ ਦੀ ਲੜਾਈ ਤਾਂ ਇਹ ਕਿੰਨੀ ਤਰੀਕ ਨੂੰ ਹੋਈ ਸੀ? ਇਹ ਹੋਈ ਸੀ 10 ਫੈਬ 1846 ਦੇ ਵਿੱਚ। ਓਕੇ, ਤੇ ਅਲੀਵਾਰ ਦੀ ਲੜਾਈ ਹੋਈ ਸੀਗੀ ਤੁਹਾਡੀ 26 ਜਨਵਰੀ, ਨਵਾਂ ਸਾਲ ਚੜ੍ਹ ਗਿਆ ਸੀ, 1846 ਦੇ ਵਿੱਚ। ਇਹ ਵੀ 1846, ਇਹ 1846, ਇਹ 1845 ਤੇ ਇਹ ਤੁਹਾਡੀ ਹੋਈ ਸੀ 1845। ਤੇ ਬੱਦੋਵਾਲ ਦੀ ਲੜਾਈ ਹੋਈ ਸੀ ਤੁਹਾਡੀ 21 ਜਨਵਰੀ 1846। ਤਿੰਨ ਲੜਾਈਆਂ ਹੋਈਆਂ ਤੁਹਾਡੇ ਜਨਵਰੀ ਫਰਵਰੀ 46 ਦੇ ਵਿੱਚ ਤੇ ਦੋ ਲੜਾਈਆਂ ਹੋਈਆਂ ਤੁਹਾਡੀਆਂ ਦਸੰਬਰ ਦੇ ਵਿੱਚ। ਇਹ ਯਾਦ ਰੱਖਣੀ ਆ। ਪਹਿਲੇ ਐਂਗਲੋ ਸਿੱਖ ਯੁੱਧ 'ਚ ਹੋਈਆਂ ਤੁਹਾਡੀਆਂ 5 ਤੇ ਦੂਜੇ 'ਚ ਹੋਈਆਂ 4। ਚੌਥੀ ਜਿਹੜੀ ਚੌਥੀ ਸੀਗੀ ਉਹਦੇ ਵਿੱਚ ਉਹ ਲਾਸਟ ਸੀ ਸਾਡੀ ਗੁਜਰਾਤ ਦੀ ਲੜਾਈ, ਜਿਹਦੇ ਵਿੱਚ ਹਾਰ ਹੋਈ ਸੀ ਤੇ ਇਹਨੂੰ ਹੀ ਕਿਹੜੀ ਲੜਾਈ ਕਿਹਾ ਜਾਂਦਾ? ਇਹਨੂੰ ਬੰਦੂਕਾਂ ਦੀ ਲੜਾਈ ਕਿਹਾ ਜਾਂਦਾ। ਓਕੇ, ਇਹ ਤੋਂ ਬਾਅਦ ਵੀ ਆਪਣੀਆਂ ਸੰਧੀਆਂ ਹੁੰਦੀਆਂ। ਜਦੋਂ ਪਹਿਲਾ ਐਂਗਲੋ ਸਿੱਖ ਯੁੱਧ ਬਾਅਦ ਆਪਾਂ ਹਾਰ ਜਾਂਦੇ ਆ ਤਾਂ ਇੱਥੇ ਵੀ ਇੱਕ ਸੰਧੀ ਹੁੰਦੀ ਆ, ਲਾਹੌਰ ਦੀ ਸੰਧੀ। ਤਾਂ ਉਹ ਕਿੰਨੀ ਤਰੀਕ ਨੂੰ ਹੁੰਦੀ ਆ? ਜਿਹੜੀ ਇੱਥੇ ਵਾਲੀ ਲਾਹੌਰ ਦੀ ਸੰਧੀ ਆ, ਲਾਹੌਰ ਅੰਮ੍ਰਿਤਸਰ ਦੀ ਸੰਧੀ ਆਪਾਂ ਪਿੱਛੇ ਦੇਖ ਲਈ, ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਜੀ ਹੋ ਗਈ ਸੀਗੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ 39 ਦੇ ਵਿੱਚ, ਪੰਜਾਬ ਨੂੰ ਗੁਲਾਮ ਕੀਤਾ ਜਾਂਦਾ 49 ਦੇ ਵਿੱਚ। 10 ਸਾਲਾਂ ਦੇ ਵਿੱਚ ਵਿੱਚ ਪੰਜਾਬ ਨੂੰ ਗੁਲਾਮ ਕਰ ਲੈਂਦੇ ਨੇ। ਲਾਹੌਰ ਦੀ ਸੰਧੀ, ਪਹਿਲੇ ਐਂਗਲੋ ਸਿੱਖ ਯੁੱਧ ਜਦੋਂ ਆਪਾਂ ਹਾਰ ਜਾਂਦੇ ਆ ਉਦੋਂ ਲਾਹੌਰ ਦੀ ਸੰਧੀ ਹੁੰਦੀ ਆ 9 ਮਾਰਚ 1846 ਦੇ ਵਿੱਚ। ਓਕੇ, ਫਰਵਰੀ ਦੇ ਵਿੱਚ ਇਹ ਸਾਰਾ ਕੁਝ ਖਤਮ ਹੁੰਦਾ, 10 ਫਰਵਰੀ ਨੂੰ ਲੜਾਈ ਆਪਾਂ ਹਾਰਦੇ ਆ ਤੇ 9 ਮਾਰਚ ਨੂੰ ਇਹ ਸੰਧੀ ਹੋ ਜਾਂਦੀ ਆ, ਮਤਲਬ ਲਾਹੌਰ ਦੀ ਸੰਧੀ। ਇਹਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਆਪ ਨੂੰ ਜਿੰਨਾ ਵੀ ਸਿੱਖਾਂ ਨੇ ਇਹ ਯੁੱਧ ਕਰਿਆ ਉਹਦਾ ਸਾਰਾ ਇਲਜ਼ਾਮ ਸਿੱਖਾਂ ਨੂੰ ਦਿੱਤਾ ਜਾਂਦਾ ਤੇ ਉਹਨਾਂ ਨੂੰ 1.5 ਕਰੋੜ ਰੁਪਇਆ ਪੇ ਕਰਨ ਨੂੰ ਕਿਹਾ ਜਾਂਦਾ, ਬਟ ਖਜ਼ਾਨੇ ਦੇ ਵਿੱਚ ਪੈਸਾ ਘੱਟ ਹੋਣ ਕਰਕੇ 1 ਕਰੋੜ ਦੇ ਵਿੱਚ ਕਸ਼ਮੀਰ ਨੂੰ ਵੇਚ ਦਿੱਤਾ ਜਾਂਦਾ ਗੁਲਾਬ ਸਿੰਘ ਨੂੰ। ਲਾਲ ਸਿੰਘ ਸੀਗਾ, ਉਹਨੂੰ ਪ੍ਰਧਾਨ ਮੰਤਰੀ ਬਣਾਇਆ ਜਾਂਦਾ। ਓਕੇ, ਉਸ ਤੋਂ ਬਾਅਦ ਹੁੰਦੀ ਪੈਰੋਵਾਲ ਦੀ ਸੰਧੀ, ਉਹ ਹੁੰਦੀ ਹੈ ਸਾਡੀ 16 ਦਸੰਬਰ 1846 ਦੇ ਵਿੱਚ ਹੁੰਦੀ ਹੈ। ਇਹ ਯਾਦ ਰੱਖਣਾ, ਅੰਮ੍ਰਿਤਸਰ ਦੀ ਸੰਧੀ, ਲਾਹੌਰ ਦੀ ਸੰਧੀ ਤੇ ਪੈਰੋਵਾਲ ਦੀ ਸੰਧੀ। ਅਗਲਾ ਸਵਾਲ, ਰੇਤ ਦੇ ਟਿੱਬੇ ਪੰਜਾਬ ਦੇ ਕਿਹੜੇ ਹਿੱਸੇ ਵਿੱਚ ਪਾਏ ਜਾਂਦੇ ਹਨ? ਤਾਂ ਪੰਜਾਬ ਦੇ ਕਿਹੜੇ ਹਿੱਸੇ ਦੇ ਵਿੱਚ ਰੇਤ ਦੇ ਟਿੱਬੇ ਪਾਏ ਜਾਂਦੇ ਨੇ? ਜਿਵੇਂ ਲਾਈਕ ਇਹ ਸਾਰਾ ਤੁਹਾਡਾ ਤਿਕੋਣੇ ਉਹਦੇ ਵਿੱਚ ਪੰਜਾਬ ਆ, ਤਾਂ ਕਿੱਧਰ ਪਾਏ ਜਾਂਦੇ ਨੇ? ਇਹ ਤੁਹਾਡਾ ਦਾ ਉੱਤਰ, ਦੱਖਣ, ਪੂਰਬ, ਪੱਛਮ। ਤਾਂ ਉਹ ਕਿੱਥੇ ਪਾਏ ਜਾਂਦੇ ਨੇ? ਆਹ ਵਾਲੇ ਹਿੱਸੇ 'ਚ ਪਾਏ ਜਾਂਦੇ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਪਾਏ ਜਾਂਦੇ ਨੇ। ਕਿਸੇ ਦੇ ਸਾਹਮਣੇ ਹੀ ਉਸਦੀ ਮਰਜ਼ੀ ਦੇ ਖਿਲਾਫ ਕੰਮ ਕਰਨਾ, ਇਸ ਲਈ ਕਿਹੜਾ ਮੁਹਾਵਰਾ ਵਰਤਿਆ ਜਾਂਦਾ? ਇਹ ਤੁਹਾਡਾ ਪੰਜਾਬ ਪੁਲਿਸ ਦਾ। ਤਾਂ ਹਥੇਲੀ ਉੱਪਰ ਸਰੋਂ ਜਮਾਉਣਾ, ਇਹ ਹੁੰਦਾ ਬਹੁਤ ਕਾਹਲੀ ਕਰਨਾ, ਕਿ ਕਿਸੇ ਕੰਮ ਲਈ ਬਹੁਤ ਜਲਦੀ ਕਰਨਾ, ਠੀਕ ਆ। ਜਿਉਣਾ ਦੁੱਬਰ ਕਰਨਾ, ਹਿੱਕ ਉੱਤੇ ਮੂੰਗ ਦਲਣਾ, ਹੇਠਲੀ ਉੱਤੇ ਕਰਨਾ। ਤਾਂ ਆਪਣੀ ਚਲਾਉਣਾ, ਆਪਣੀ ਹੀ ਮਰਜ਼ੀ ਕਰਨਾ, ਆਪਣੀ ਹੀ ਚਲਾਉਣਾ, ਹਿੱਕ ਉੱਤੇ ਮੂੰਗ ਦਲਣਾ, ਇਹਦਾ ਆਨਸਰ ਆਉਣਾ ਸੀਗਾ। ਜਿਉਣਾ ਦੁੱਬਰ ਕਰਨਾ, ਬਹੁਤ ਜ਼ਿਆਦਾ ਤੰਗ ਕਰਨਾ, ਕਿਸੇ ਨੂੰ ਬਹੁਤ ਜ਼ਿਆਦਾ ਤੰਗ ਕਰਨਾ, ਜਿਉਣਾ ਦੁੱਬਰ ਕਰਨਾ।
ਜੇ ਕਿਸੇ ਆਦਮੀ ਦੇ ਔਲਾਦ ਨਾ ਹੋਵੇ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇੱਥੇ ਔਰਤ ਨੇ ਪੁੱਛਿਆ, ਇੱਥੇ ਆਦਮੀ ਪੁੱਛਿਆ, ਮੇਲ ਪੁੱਛਿਆ, ਤਾਂ ਉਹਨੂੰ ਕੀ ਕਿਹਾ ਜਾਂਦਾ? ਉਹਨੂੰ ਕਿਹਾ ਜਾਂਦਾ ਔਤਰਾ। ਜਦੋਂ ਕਿਸੇ ਔਰਤ ਦੇ ਔਲਾਦ ਨਾ ਹੋਵੇ, ਉਹਨੂੰ ਕਿਹਾ ਜਾਂਦਾ ਬਾਂਝ। ਜਦੋਂ ਕਿਸੇ ਦੇ ਪੁੱਤ ਨਾ ਹੋਵੇ, ਉਹਨੂੰ ਕਹਿੰਦੇ ਨਪੁੱਤਾ। ਫੱਗਣ ਦੇ ਮਹੀਨੇ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਇਹਨਾਂ ਦੇ ਵਿੱਚੋਂ ਫੱਗਣ ਦੇ ਮਹੀਨੇ ਦੇ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ? ਬਸੰਤ ਦਾ, ਲੋਹੜੀ ਦਾ, ਦੀਵਾਲੀ ਦਾ ਜਾਂ ਹੋਲੀ ਦਾ? ਹੁਣ ਆਪਾਂ ਦੇਖਦੇ ਹਾਂ ਦੀਵਾਲੀ, ਆਪਾਂ ਪਿੱਛੇ ਦੇਖਿਆ ਸੀ ਦੀਵਾਲੀ ਵੈਸੇ ਹੈ ਸੰਗਰਾਂਦੀ ਆ ਜਾਂ ਚੰਦਰਮੇ ਦੀ ਦਿਸ਼ਾ ਨਾਲ ਆ, ਤਿਥੀ ਨਾਲ ਆ? ਤਾਂ ਇਹ ਹੈਗੀ ਸਾਡੀ ਚੰਦਰਮਾ ਦੀ ਦਿਸ਼ਾ ਨਾਲ, ਤੇ ਇਹ ਹੁੰਦੀ ਹੈ ਮੱਸਿਆ ਨੂੰ। ਤਾਂ ਇਹ ਕਿਹੜੇ ਮਹੀਨੇ ਚ ਆਉਂਦੀ? ਇਹ ਹੁੰਦੀ ਹੈ ਕੱਤਕ ਦੇ ਮਹੀਨੇ ਦੇ ਵਿੱਚ। ਤਾਂ ਇਹਦੇ ਵਿੱਚ ਫੱਗਣ ਦੇ ਮਹੀਨੇ 'ਚ ਮਨਾਈ ਜਾਂਦੀ ਹੈ ਸਾਡੀ ਹੋਲੀ। ਹੋਲੀ ਕਦੋਂ ਮਨਾਈ ਜਾਂਦੀ ਹੈ? ਇਹ ਵੀ ਚੰਦਰਮਾ ਦੀ ਦਿਸ਼ਾ ਨਾਲ ਆ। ਇਹ ਹੁੰਦੀ ਹੈ ਪੂਰਨਮਾਸੀ ਨੂੰ, ਜਦੋਂ ਚੰਦਰਮਾ ਕੀ ਹੁੰਦਾ, ਪੂਰਾ ਹੁੰਦਾ, ਪੂਰਨਮਾਸੀ ਨੂੰ ਮਨਾਈ ਜਾਂਦੀ ਆ। ਜਿਹੜਾ ਬਸੰਤ ਦਾ ਤਿਉਹਾਰ ਆ, ਇਹ ਮਨਾਇਆ ਜਾਂਦਾ ਸਾਡਾ ਮਾਘ ਦੇ ਮਹੀਨੇ 'ਚ, ਮਾਘ ਦੀ ਪੰਜਵੀਂ ਸੁਦੀ, ਮਤਲਬ ਚੰਦਰਮਾ ਦੀ ਦਿਸ਼ਾ ਨਾਲ। ਜਿਹੜੀ ਲੋਹੜੀ ਆ, ਲੋਹੜੀ ਹੁੰਦੀ ਸਾਡੀ ਸੰਗਰਾਂਦੀ। ਪੰਜਾਬ ਨੂੰ ਦੋ ਨਵੇਂ ਰਾਜ ਪੰਜਾਬ ਅਤੇ ਹਰਿਆਣੇ ਵਿੱਚ ਕਿਸ ਸਾਲ ਵੱਖ ਕੀਤਾ ਗਿਆ? ਤਾਂ ਜਿਹੜੀ ਲਾਸਟ ਟਾਈਮ ਵੰਡ ਹੋਈ ਆ, ਤਾਂ ਉਹ ਕਿਹੜੇ ਸਾਲ ਹੋਈ ਆ? ਤਾਂ ਇਹ ਬਹੁਤ ਸੌਖਾ ਸੀਗਾ, ਮਤਲਬ ਪੰਜਾਬ ਪੁਲਿਸ ਵਾਲੇ ਇਦਾਂ ਦੇ ਸਵਾਲ ਵੀ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹ ਸੀਗੇ 1966 ਦੇ ਵਿੱਚ, ਤਾਂ ਇੱਥੇ ਵੰਡ ਕੀਤਾ ਗਿਆ। ਤਾਂ ਆਪਣਾ ਨਵਾਂ ਜਿਹੜਾ ਪੰਜਾਬ ਸੀ, ਉਹਦਾ ਸੀਐਮ ਕੌਣ ਸੀ? ਗੁਰਮੁਖ ਸਿੰਘ ਮੁਸਾਫਰ ਸੀਗਾ। ਹੇਠ ਲਿਖੇ ਵਾਕਾਂ ਵਿੱਚੋਂ ਕਿਹੜਾ ਸ਼ੁੱਧ ਸ਼ਬਦ ਜੋੜ ਵਾਲਾ ਵਾਕ ਹੈ? ਤਾਂ ਵਾਕ ਦੀ, ਸਾਡੀ ਪੰਜਾਬੀ ਦੀ ਵਾਕ ਦੀ ਬਣਤਰ ਇਹ ਬਹੁਤ ਵਾਰ ਪੁੱਛਦੇ ਨੇ ਪੰਜਾਬ ਪੁਲਿਸ ਵਾਲੇ, ਲਿਖ ਲਓ ਬਾਕੀਆਂ ਦਾ। ਕਰਤਾ, ਕਰਮ ਤੇ ਕਿਰਿਆ। ਕਿਰਿਆ ਹਮੇਸ਼ਾ ਹੀ ਲਾਸਟ ਦੇ ਵਿੱਚ ਆਊਗੀ। ਤਾਂ ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਕੀ ਆਊਗਾ? ਕਰਤਾ। ਖੇਡਣਾ, ਤਾਂ ਇਹਦੇ ਵਿੱਚ ਬਹੁਤ ਦੇ ਸਪੈਲਿੰਗ ਗਲਤ ਆ, ਇੱਥੇ ਖੇਡਣੇ ਦੇ ਸਪੈਲਿੰਗ ਗਲਤ ਆ। ਤਾਂ ਇਹ ਸੀ ਖੇਡਣਾ ਬਹੁਤ ਜ਼ਰੂਰੀ ਹੈ, ਤਾਂ ਖੇਡਣਾ ਬਹੁਤ ਜ਼ਰੂਰੀ ਹੈ। ਪਟਿਆਲਾ ਰਿਆਸਤ ਦਾ ਮੋਢੀ ਕੌਣ ਸੀ? ਤਾਂ ਇਹਨਾਂ ਦੇ ਵਿੱਚੋਂ ਪਟਿਆਲਾ ਰਿਆਸਤ ਦਾ ਮੋਢੀ, ਤਾਂ ਇਹਦੇ ਨਾਮ ਦੇ ਨਾਲ ਹੀ ਸੀਗਾ ਬਾਬਾ ਆਲਾ ਸਿੰਘ। ਤਾਂ ਪਟਿਆਲਾ ਰਿਆਸਤ ਦਾ ਮੋਢੀ ਸੀ ਬਾਬਾ ਆਲਾ ਸਿੰਘ। ਬੇਬੇ ਨਾਨਕੀ ਗੁਰੂ ਨਾਨਕ ਦੇਵ ਜੀ ਤੋਂ ਉਮਰ ਵਿੱਚ ਕਿੰਨੇ ਵੱਡੇ ਸਨ? ਇਹ ਮਤਲਬ ਜਨਵਰੀ 2025 ਦੇ ਵਿੱਚ ਪੇਪਰ ਏ ਦਾ ਸਵਾਲ ਆ। ਤਾਂ ਬੇਬੇ ਨਾਨਕੀ ਗੁਰੂ ਨਾਨਕ ਦੇਵ ਜੀ ਤੋਂ ਕਿੰਨੇ ਸਾਲ ਵੱਡੇ ਸਨ? ਇਹ ਸੀਗੇ 5 ਸਾਲ ਵੱਡੇ ਸਨ ਗੁਰੂ ਨਾਨਕ ਦੇਵ ਜੀ ਤੋਂ। ਗੁਰੂ ਨਾਨਕ ਦੇਵ ਜੀ ਨੇ ਟੋਟਲ ਕਿੰਨੀਆਂ ਉਦਾਸੀਆਂ ਕਰੀਆਂ? ਟੋਟਲ 4 ਉਦਾਸੀਆਂ ਕਰੀਆਂ। ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਆ? ਟੋਟਲ 19 ਰਾਗਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ। ਹੁਣ ਜਿਹੜਾ ਪਿੱਛੇ ਇੱਕ ਪੇਪਰ ਹੋਇਆ ਸੀ, ਉਹਦੇ ਵਿੱਚ ਨਾ ਉਮਰ ਵੀ ਬਹੁਤ ਪੁੱਛਦੇ ਨੇ। ਜੇ ਪੁੱਛ ਲੈਣ ਗੁਰੂ ਨਾਨਕ ਦੇਵ ਦੀ ਟੋਟਲ ਜਿਹੜੀ ਏਜ ਸੀ ਉਹ ਕਿੰਨੀ ਸੀਗੀ, ਕਿ ਮਤਲਬ ਜੋਤੀ ਜੋਤ ਸਮਾਉਣ ਵੇਲੇ, ਉਹ ਸੀਗੀ 70, ਮਤਲਬ 70 ਸਾਲ।
ਓੰਕਾਰ ਵਿੱਚ ਗੁਰੂ ਨਾਨਕ ਦੇਵ ਜੀ ਨੇ ਜੋ ਆਦੇਸ਼ ਦਿੱਤਾ ਹੈ, ਉਹ ਸਾਨੂੰ ਕਿਸ ਬਾਣੀ ਵਿੱਚ ਮਿਲਦਾ ਹੈ? ਤਾਂ ਇਹਦਾ ਮੀਨਿੰਗ ਹੁੰਦਾ ਪਰਮਾਤਮਾ ਇੱਕ ਹੀ ਆ, ਕਿ ਪਰਮਾਤਮਾ ਦਾ ਇੱਕ ਪਰਮਾਤਮਾ ਦੀ ਗੱਲ ਕੀਤੀ ਆ, ਤਾਂ ਉਹ ਕਿਹਦੇ ਵਿੱਚ? ਦੱਖਣੀ ਓੰਕਾਰ ਦੇ ਵਿੱਚ। ਇਹ ਹੈਗੀ ਸਾਡੀ ਰਾਮਕਲੀ ਰਾਗ ਦੇ ਵਿੱਚ ਬਾਣੀ। ਜਪਜੀ ਸਾਹਿਬ ਦੇ ਵਿੱਚ, ਸੁਖਮਨੀ ਸਾਹਿਬ ਦੇ ਵਿੱਚ, ਇਹ ਸਾਡੀ ਪੰਜਵੇਂ ਗੁਰੂ ਜੀ ਦੀ ਬਾਣੀ ਗੌੜੀ ਰਾਗ ਦੇ ਵਿੱਚ ਤਾਂ ਗੁਰੂ ਜੀ ਨੇ ਦਿੱਤਾ, ਜਪਜੀ ਸਾਹਿਬ ਦੇ ਵਿੱਚ ਦਿੱਤਾ। ਤਾਂ ਮੂਲ ਮੰਤਰ ਦੀ ਸਟਾਰਟਿੰਗ ਦੇ ਵਿੱਚ ਆਪਾਂ ਦੇਖਦੇ ਹਾਂ ਓੰਕਾਰ, ਕਿ ਇੱਕ ਹੀ ਪਰਮਾਤਮਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਹੇਠ ਲਿਖਿਆਂ ਵਿੱਚੋਂ ਕਿਹੜੀ ਪ੍ਰਥਾ ਆਰੰਭ ਕੀਤੀ? ਤਾਂ ਉਹਨਾਂ ਨੇ ਕਿਹੜੀ ਮਤਲਬ ਚੀਜ਼ ਇਹਨਾਂ ਦੇ ਵਿੱਚੋਂ ਆਰੰਭ ਕੀਤੀ ਸੀ ਗੁਰੂ ਨਾਨਕ ਦੇਵ ਜੀ ਨੇ? ਲੰਗਰ, ਪੰਗਤ ਜਾਂ ਖਾਲਸਾ? ਖਾਲਸਾ ਦਾ ਸਾਡੇ 10ਵੇਂ ਗੁਰੂ ਜੀ ਲੈ ਕੇ ਆਉਂਦੇ ਨੇ 1699 ਦੇ ਵਿੱਚ, ਅਨੰਦਪੁਰ ਸਾਹਿਬ, ਕੇਸਗੜ੍ਹ ਕਿਲਾ। ਓਕੇ, ਪੰਗਤ, ਸੰਗਤ ਤੋਂ ਪਹਿਲਾਂ ਪੰਗਤ, ਸੰਗਤ ਤੇ ਪੰਗਤ ਇਹ ਸਾਡੇ ਲੈ ਕੇ ਆਉਂਦੇ ਨੇ ਤੀਜੇ ਗੁਰੂ ਜੀ, ਤੇ ਲੰਗਰ, ਲੰਗਰ ਲੈ ਕੇ ਆਉਂਦੇ ਨੇ ਸਾਡੇ ਪਹਿਲੇ ਗੁਰੂ ਜੀ। ਲੰਗਰ ਸਿਸਟਮ ਲੈ ਕੇ ਆਉਂਦੇ ਨੇ ਦੂਜੇ ਗੁਰੂ ਜੀ, ਤੇ ਕੱਲਾ ਲੰਗਰ ਲੈ ਕੇ ਆਉਂਦੇ ਨੇ ਪਹਿਲੇ ਗੁਰੂ ਜੀ। ਪੰਗਤ ਤੇ ਸੰਗਤ ਲੈ ਕੇ ਆਉਂਦੇ ਨੇ ਸਾਡੇ ਤੀਜੇ ਗੁਰੂ ਜੀ। ਤੇ ਆਪਾਂ ਦੇਖਦੇ ਜਦੋਂ ਅਕਬਰ ਮਿਲਣ ਆਉਂਦਾ ਤੀਜੇ ਗੁਰੂ ਨੂੰ, ਕਿੱਥੇ ਮਿਲਣ ਆਉਂਦਾ? ਗੋਬਿੰਦਵਾਲ ਸਾਹਿਬ। ਗੋਬਿੰਦਵਾਲ ਸਾਹਿਬ ਸ਼ਹਿਰ ਕੌਣ ਲੈ ਕੇ ਆਏ ਸੀ? ਤੀਜੇ ਗੁਰੂ ਜੀ। ਤੀਜੇ ਗੁਰੂ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਆ? 17 ਰਾਗਾਂ 'ਚ। ਮੰਜੀ ਪ੍ਰਣਾਲੀ ਕਿਹਨਾਂ ਨੇ ਸਟਾਰਟ ਕਰੀ ਸੀ? ਤੀਜੇ ਗੁਰੂ ਜੀ ਨੇ। ਕਿੰਨੇ ਸਾਲ ਗੱਦੀ ਤੇ ਰਹੇ? 22 ਸਾਲ। ਓਕੇ, ਤੇ ਮੰਜੀਆਂ ਵੀ ਕਿੰਨੀਆਂ ਸੀਗੀਆਂ? 22। ਤੇ ਜਦੋਂ ਅਕਬਰ ਗੁਰੂ ਜੀ ਨੂੰ ਮਿਲਣ ਆਉਂਦਾ ਤਾਂ ਗੁਰੂ ਜੀ ਵੀ ਪਹਿਲਾਂ ਕੀ ਕਹਿੰਦੇ ਨੇ? ਪਹਿਲਾਂ ਪੰਗਤ ਫੇਰ ਸੰਗਤ, ਕਿ ਪਹਿਲਾਂ ਪੰਗਤ 'ਚ ਬੈਠ ਕੇ ਭੋਜਨ ਕਰੋ, ਫਿਰ ਬਾਅਦ ਦੇ ਵਿੱਚ ਸੰਗਤ ਕਰੋ। ਓਕੇ, ਤਾਂ ਫਿਰ ਉਹਨਾਂ ਨੇ ਵੀ ਇਦਾਂ ਕਰਿਆ ਸੀਗਾ। ਤੇ ਪੰਗਤ ਤੇ ਸੰਗਤ ਤੀਜੇ ਗੁਰੂ ਜੀ। ਮਾਝ ਦੀ ਵਾਰ ਦੀਆਂ ਕੁੱਲ ਕਿੰਨੀਆਂ ਪੌੜੀਆਂ ਹਨ? ਤਾਂ ਮਾਝ ਦੀ ਵਾਰ ਜੇ ਸਿੰਪਲ ਹੀ ਪੁੱਛ ਲੈਣ ਕਿ ਮਾਝ ਦੀ ਵਾਰ ਕਿੰਨਾ ਦੀ ਆ, ਮਾਝ ਦੀ ਵਾਰ ਹੈਗੀ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੀ। ਤਾਂ ਮਾਝ ਦੀ ਵਾਰ ਟੋਟਲ ਕਿੰਨੀਆਂ ਪੌੜੀਆਂ ਨੇ? ਗੁਰੂ ਨਾਨਕ ਦੇਵ ਦੇ ਸਾਨੂੰ ਤਿੰਨ ਵਾਰਾਂ ਮਿਲਦੀਆਂ, ਆਸਾ ਦੀ, ਮਾਝ ਦੀ ਤੇ ਮਲਾਹ ਦੀ। ਤਾਂ ਉਹਦੇ ਵਿੱਚ ਟੋਟਲ ਹੈਗੀਆਂ 22 ਪੌੜੀਆਂ। ਗੁਰੂ ਗ੍ਰੰਥ ਸਾਹਿਬ ਵਿੱਚ ਟੋਟਲ ਕਿੰਨੀਆਂ ਵਾਰਾਂ ਨੇ? 22 ਵਾਰਾਂ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਛੋਟੀ ਵਾਰ ਕਿਹੜੀ ਆ? ਬਸੰਤ ਦੀ ਵਾਰ। ਤੇ ਬਸੰਤ ਦੀ ਵਾਰ ਹੈ ਕਿਹਨਾਂ ਦੀ? ਸਾਡੇ ਤੀਜੇ ਗੁਰੂ ਜੀ ਦੀ। ਤੇ ਬਸੰਤ ਦੀ ਵਾਰ ਦੇ ਵਿੱਚ ਕਿੰਨੀਆਂ ਪੌੜੀਆਂ ਨੇ? ਬਸੰਤ ਦੀ ਵਾਰ ਦੇ ਵਿੱਚ ਸਾਨੂੰ ਮਿਲਦੀਆਂ ਨੇ ਤਿੰਨ ਪੌੜੀਆਂ। ਤੇ ਜਿਹੜਾ ਵਾਰ ਕਾਵ ਰੂਪ ਆ, ਇਹ ਜਿਹੜਾ ਕਾਵ ਰੂਪ ਆ, ਇਹ ਹੈਗਾ ਪੰਜਾਬੀ ਕਾਵ ਰੂਪ। ਇਹ ਤੁਹਾਨੂੰ ਹੋਰ ਕਿਤੇ ਨਹੀਂ ਮਿਲੂਗਾ। ਤਾਂ ਇਹ ਹੈਗਾ ਪੰਜਾਬੀ ਕਾਵ ਰੂਪ। ਜਿਵੇਂ ਜੰਗਨਾਮੇ ਆ, ਜੰਗਨਾਮੇ ਸਾਡੇ ਇਸਲਾਮਿਕ ਭਾਈਚਾਰੇ ਨਾਲ ਆਇਆ, ਜਿਹੜਾ ਕਿੱਸਾ ਉਹ ਵੀ ਇਸਲਾਮ ਨਾਲ ਆਇਆ, ਜਿਹੜਾ ਨੋਵਲ ਆ ਉਹ ਅੰਗਰੇਜ਼ਾਂ ਨਾਲ ਆਇਆ। ਗੁਰੂ ਅਰਜਨ ਦੇਵ ਜੀ ਦੀ ਉਮਰ ਕੀ ਸੀ ਜਦੋਂ ਉਹਨਾਂ ਨੂੰ ਗੁਰਗੱਦੀ ਸੌਂਪੀ ਗਈ? ਤਾਂ ਸਾਡੇ ਇਹ ਸਵਾਲ ਤੁਹਾਡਾ PSSSB ਦੇ ਵਿੱਚ ਸੀ। ਜਿਹੜੇ ਬੱਚਿਆਂ ਨੇ ਅੱਗੇ ਐਕਸਾਈਜ਼, ਪਟਵਾਰੀ ਇਹ ਦੇਣੇ ਆ, ਉਹ ਇੱਕ ਵਾਰੀ ਹੁਣ ਜਿਹੜੇ ਹੁਣ ਪੰਜਾਬ ਵਾਲੇ ਬੱਚੇ, ਪੰਜਾਬ ਪੁਲਿਸ ਵਾਲੇ ਬੱਚੇ ਨੇ, ਉਹਦੇ ਸਿੰਪਲ ਹੀ ਬਹੁਤ ਪੁੱਛ ਲੈਂਦੇ ਨੇ ਤੀਜੇ ਗੁਰੂ ਜੀ ਦਾ ਨਾਮ, ਚੌਥੇ ਗੁਰੂ ਜੀ ਦਾ ਨਾਮ, ਹਨਾ, ਜਾਂ ਰਾਗ ਪੁੱਛ ਲੈਣਗੇ ਜਾਂ ਬਾਣੀ ਪੁੱਛ ਲੈਣਗੇ। ਹੁਣ ਪਿੱਛੇ ਪਟਵਾਰੀ ਲੇਬਰ ਦਾ ਪੇਪਰ ਹੋਇਆ ਸੀ, ਉਹਦੇ ਵਿੱਚ ਵੀ ਏਜ ਪੁੱਛੀ ਸੀ, ਸਾਡੇ ਸ਼ਾਇਦ 10ਵੇਂ ਗੁਰੂ ਜੀ ਦੀ ਏਜ ਪੁੱਛੀ ਸੀਗੀ। ਤਾਂ ਇੱਕ ਵਾਰੀ ਇਹ ਵੀ ਦੇਖਣਾ ਕਿ ਗੁਰਗੱਦੀ ਤੇ ਕਿਹੜੇ ਗੁਰੂ ਸਾਹਿਬਾਨ ਸਭ ਤੋਂ ਵੱਧ ਟਾਈਮ ਬੈਠੇ ਨੇ, ਕਿਹੜੇ ਗੁਰੂ ਜੀ ਗੱਦੀ ਤੇ ਸਭ ਤੋਂ ਘੱਟ ਟਾਈਮ ਬੈਠੇ ਨੇ। ਤਾਂ ਹੁਣ ਜਦੋਂ ਸਾਡੇ ਪੰਜਵੇਂ ਗੁਰੂ ਜੀ, ਸਾਡੇ ਪਹਿਲੇ ਸ਼ਹੀਦ ਗੁਰੂ ਜੀ ਗੱਦੀ ਉੱਪਰ ਬੈਠੇ ਨੇ, ਤਾਂ ਉਹਨਾਂ ਦੀ ਏਜ ਕਿੰਨੀ ਸੀ? ਤਾਂ ਗੁਰੂ ਜੀ ਦੀ ਏਜ ਸੀ ਉਸ ਟਾਈਮ 18 ਸਾਲ। ਓਕੇ, ਜੇ ਹੁਣ ਅਸੀਂ ਦੇਖਦੇ ਹਾਂ ਸਾਡੇ ਦੂਜੇ ਗੁਰੂ ਕੌਣ ਨੇ? ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਜਦੋਂ ਗੱਦੀ ਤੇ ਬੈਠੇ ਨੇ, ਉਹਨਾਂ ਦੀ ਉਮਰ ਕਿੰਨੀ ਸੀ? 35 ਸਾਲ। ਉਹ ਗੱਦੀ ਤੇ ਰਹੇ ਕਿੰਨੇ ਸਾਲ? 13 ਸਾਲ ਗੱਦੀ ਤੇ ਰਹੇ ਤੇ ਉਹਨਾਂ ਦਾ ਜੀਵਨ ਕਾਲ ਕਿੰਨਾ ਸੀ? ਟੋਟਲ ਸੀ 48 ਸਾਲ। ਓਕੇ, ਆਹ ਨੋਟ ਕਰ ਲਓ ਇੱਕ ਵਾਰੀ। ਸਾਡੇ ਜਿਹੜੇ ਤੀਜੇ ਗੁਰੂ ਜੀ ਨੇ, ਤੀਜੇ ਗੁਰੂ ਜੀ ਜਦੋਂ ਗੱਦੀ ਤੇ ਬਹਿੰਦੇ ਨੇ, ਉਹਨਾਂ ਦੀ ਏਜ ਹੈਗੀ ਹੈ 73 ਸਾਲ। ਉਹ ਗੱਦੀ ਤੇ ਕਿੰਨਾ ਟਾਈਮ ਰਹਿੰਦੇ ਨੇ? ਇਹ ਆਪਾਂ ਕਲਾਸ 'ਚ ਬਹੁਤ ਵਾਰੀ ਕਰ ਲਿਆ, 22 ਮੰਜੀਆਂ ਤੇ 22 ਸਾਲ ਉਹ ਗੱਦੀ 'ਚ ਰਹੇ ਨੇ। ਜੋਤੀ ਜੋਤ ਸਮਾਉਣ ਵੇਲੇ ਉਹਨਾਂ ਦੀ ਏਜ ਸੀਗੀ 95 ਸਾਲ। ਸਾਡੇ ਚੌਥੇ ਗੁਰੂ, ਗੁਰੂ ਰਾਮਦਾਸ ਜੀ, ਤਾਂ ਜਦੋਂ ਗੱਦੀ ਤੇ ਬੈਠਦੇ ਨੇ, ਉਦੋਂ ਇਹਨਾਂ ਦੀ ਗੁਰੂ ਜੀ ਦੀ ਏਜ ਹੈਗੀ 40 ਸਾਲ। ਗੱਦੀ ਤੇ ਰਹੇ ਕਿੰਨਾ? 7 ਸਾਲ ਰਹੇ ਨੇ। ਤੇ ਜੋਤੀ ਜੋਤ ਕਦੋਂ ਸਮਾਇਆ? ਤਾਂ ਇਹ ਤੁਸੀਂ ਪਲੱਸ ਕਰਕੇ 47 ਦੇ ਵਿੱਚ ਉਹਨਾਂ ਨੇ ਏਜ ਦੇ ਵਿੱਚ ਜੋਤੀ ਜੋਤ ਸਮਾਇਆ। ਸਾਡੇ ਪੰਜਵੇਂ ਗੁਰੂ ਜੀ ਗੱਦੀ ਤੇ ਬੈਠੇ ਨੇ 18 ਸਾਲ ਦੀ ਉਮਰ ਦੇ ਵਿੱਚ, ਗੱਦੀ ਤੇ ਰਹੇ ਕਿੰਨਾ ਸਾਲ ਆ? 25 ਸਾਲ। ਤੇ ਜੋਤੀ ਜੋਤ ਸਮਾਉਂਦੇ ਨੇ ਇਹ 43, 43 ਸਾਲ ਦੀ ਉਮਰ ਦੇ ਵਿੱਚ। ਸਾਡੇ ਛੇਵੇਂ ਗੁਰੂ, ਗੁਰੂ ਹਰਗੋਬਿੰਦ ਸਿੰਘ ਜੀ, ਸਾਡੇ ਪੰਜਵੇਂ ਗੁਰੂ ਜੀ ਦੀ ਜਦੋਂ ਸ਼ਹੀਦੀ ਹੁੰਦੀ ਆ, ਬਹੁਤ ਵਾਰੀ ਤਾਂ ਇਹੀ ਪੁੱਛ ਲੈਣਗੇ, ਜਦੋਂ ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਆ, ਛੇਵੇਂ ਗੁਰੂ ਜੀ ਦੀ ਉਮਰ ਕਿੰਨੀ ਸੀ? ਛੇਵੇਂ ਗੁਰੂ ਜੀ ਜਦੋਂ ਗੱਦੀ ਤੇ ਬਹਿੰਦੇ ਨੇ, ਉਦੋਂ ਉਮਰ ਸੀ ਉਹਨਾਂ ਦੀ ਬਈ 11 ਸਾਲ। ਤੇ ਜਦੋਂ ਉਹ ਗੱਦੀ ਤੇ ਰਹੇ ਕਿੰਨਾ? 39 ਸਾਲ ਉਹ ਗੱਦੀ ਤੇ ਰਹਿੰਦੇ ਨੇ। ਤਾਂ ਕਿੰਨੀ ਏਜ ਦੇ ਵਿੱਚ ਜੋਤੀ ਜੋਤ ਸਮਾਇਆ? ਤਾਂ 50 ਸਾਲ ਦੀ ਉਮਰ ਦੇ ਵਿੱਚ ਗੁਰੂ ਜੀ ਨੇ ਜੋਤੀ ਜੋਤ ਸਮਾਇਆ, ਸਾਡੇ ਛੇਵੇਂ ਗੁਰੂ ਜੀ ਨੇ। ਸਾਡੇ ਸੱਤਵੇਂ ਗੁਰੂ, ਗੁਰੂ ਹਰਰਾਏ ਜੀ, ਜਿਨ੍ਹਾਂ ਦਾ ਕਾਲ ਆਪਾਂ ਸ਼ਾਂਤੀ ਵਾਲਾ ਕਹਿੰਦੇ ਆ, ਤੇ ਜਦੋਂ ਗੱਦੀ ਤੇ ਬੈਠੇ ਉਮਰ ਸੀਗੀ 14 ਸਾਲ। ਗੱਦੀ ਤੇ ਰਹੇ ਕਿੰਨਾ? 16 ਸਾਲ ਗੱਦੀ ਤੇ ਰਹੇ। ਜਦੋਂ ਜੋਤੀ ਜੋਤ ਸਮਾਇਆ ਤਾਂ ਇਹਨਾਂ ਦੀ ਉਮਰ, ਮਤਲਬ ਇਹਨਾਂ ਨੂੰ ਤੁਸੀਂ ਪਲੱਸ ਕਰਕੇ ਦੇਖੋ, ਇਹਨਾਂ ਦੀ ਉਮਰ ਬਣੀ ਸੀਗੀ ਉਸ ਟਾਈਮ 30 31 ਸਾਲ, 30 ਜਾਂ 31 ਸਾਲ ਇਹਨਾਂ ਦੀ ਉਮਰ ਸੀਗੀ। ਓਕੇ, ਤੇ ਸਾਡੇ ਅੱਠਵੇਂ ਗੁਰੂ ਜੀ, ਜਿਨ੍ਹਾਂ ਨੂੰ ਆਪਾਂ ਬਾਲ ਗੁਰੂ ਵੀ ਕਹਿੰਦੇ ਆ, ਸਭ ਤੋਂ ਛੋਟੀ ਉਮਰ 'ਚ ਗੱਦੀ ਤੇ ਬਹਿੰਦੇ ਨੇ, ਸਭ ਤੋਂ ਥੋੜਾ ਟਾਈਮ ਗੱਦੀ ਤੇ ਰਹਿੰਦੇ ਨੇ ਤੇ ਸਭ ਤੋਂ ਛੋਟੀ ਉਮਰ ਦੇ ਵਿੱਚ ਜੋਤੀ ਜੋਤ ਸਮਾ ਲੈਂਦੇ ਨੇ। ਤੇ ਇਹ ਕਦੇ ਪੁੱਛਣਗੇ ਵੀ ਨਹੀਂ ਪੇਪਰ ਦੇ ਵਿੱਚ। ਬਾਕੀ ਗੁਰੂਆਂ ਦਾ ਜੀਵਨ ਕਾਲ ਵੇਖਣਾ, ਕਿਹੜੇ ਗੁਰੂ ਜੀ ਸਭ ਤੋਂ ਵੱਡੀ ਉਮਰ ਦੇ ਸੀਗੇ। ਸਾਡੇ ਨੌਵੇਂ ਗੁਰੂ ਜੀ ਜਦੋਂ ਗੱਦੀ ਤੇ ਬਹਿੰਦੇ ਨੇ, ਬਾਬਾ ਬਕਾਲਾ ਉਹ ਜਗ੍ਹਾ ਦਾ, ਜਦੋਂ ਸਾਡੇ 8ਵੇਂ ਗੁਰੂ ਜੀ ਗੱਦੀ ਦਿੰਦੇ ਨੇ ਨੌਵੇਂ ਗੁਰੂ ਜੀ ਨੂੰ, ਆਦੇ ਦਾਦਾ ਜੀ ਨੂੰ, ਤਾਂ ਕਿੰਨੇ ਏਜ ਸੀਗੀ? 43 ਸਾਲ ਏਜ ਸੀ। ਕਿੰਨੇ ਸਾਲ ਗੱਦੀ ਤੇ ਰਹੇ? 11 ਸਾਲ ਗੱਦੀ ਤੇ ਰਹੇ। ਤੇ ਕਦੋਂ ਜੋਤੀ ਜੋਤ ਸਮਾਇਆ? 54 ਸਾਲ ਜੋਤੀ ਜੋਤ ਸਮਾਇਆ। ਓਕੇ, ਸਾਡੇ 10ਵੇਂ ਗੁਰੂ ਜੀ ਗੱਦੀ ਤੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਬਹਿੰਦੇ ਨੇ? 9 ਸਾਲ ਦੀ ਉਮਰ 'ਚ ਗੱਦੀ ਤੇ ਬਹਿੰਦੇ ਨੇ। ਕਿੰਨੇ ਸਾਲ ਗੱਦੀ ਤੇ ਰਹਿੰਦੇ ਨੇ? 33 ਸਾਲ। ਸ਼ਾਇਦ ਲੇਬਰ ਦੇ ਪੇਪਰ ਦੇ ਵਿੱਚ ਇਹ ਚੀਜ਼ ਪੁੱਛੀ ਸੀਗੀ।
ਤੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ ਸਮਾਇਆ? 42 ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ ਸਮਾਇਆ ਸਾਡੇ ਗੁਰੂ ਜੀ ਨੇ। ਓਕੇ, ਹੁਣ ਜਿਹੜੇ ਬੱਚਿਆਂ ਨੇ ਇਹ ਚੀਜ਼ ਨੂੰ ਮਤਲਬ ਨੋਟਸ ਬਣਾਉਂਗੇ, ਜੇ ਕਿਤੇ ਕੋਈ ਮਿਸਟੇਕ ਹੋਈ ਇੱਕ ਵਾਰ ਚੈੱਕ ਕਰ ਲਿਓ, ਠੀਕ ਆ, ਥੋੜਾ ਜਿਹਾ। ਤੇ ਗੁਰੂ ਨਾਨਕ ਦੇਵ ਦਾ ਤੁਹਾਨੂੰ ਪਤਾ ਹੀ ਆ ਨਾ ਕਿ ਗੱਦੀ ਉਹਨਾਂ ਨੇ ਸਟਾਰਟਿੰਗ ਦੇ ਵਿੱਚ ਹੀ ਕਿ ਮਤਲਬ ਆਪਾਂ ਗੁਰੂ ਮੰਨਿਆ ਤੇ ਉਹਨਾਂ ਦਾ ਕੋਈ ਗੁਰਗੱਦੀ ਨਹੀਂ ਸੀ, ਉਹਨਾਂ ਤੋਂ ਹੀ ਗੱਦੀ ਸਟਾਰਟ ਹੋਈ ਸੀਗੀ। ਤੇ ਇਹ ਵਾਲੀ ਚੀਜ਼ਾਂ ਸਟਾਰਟ ਯਾਦ ਕਰ ਲਿਓ, ਕਿੰਨੇ ਸਾਲ ਦੀ ਉਮਰ 'ਚ ਗੱਦੀ ਤੇ ਬੈਠੇ ਨੇ। ਇਹ ਤੁਹਾਡਾ PTSSB ਦੇ ਵਿੱਚ ਆਇਆ ਹੋਇਆ ਸਵਾਲ ਆ। ਜਿਵੇਂ ਕਿ ਹੁਣ ਲੇਬਰ ਦੇ ਵਿੱਚ ਵੀ ਇਦਾਂ ਦਾ ਸਵਾਲ ਆਇਆ ਸੀ, ਸ਼ਾਇਦ ਸਾਡੇ 10ਵੇਂ ਗੁਰੂ ਜੀ ਦਾ ਪੁੱਛਿਆ ਸੀਗਾ, ਤਾਂ ਫਿਰ ਆਉਣ ਵਾਲੇ ਅੱਗੇ ਵੀ ਤੁਹਾਨੂੰ ਇਹ ਚੀਜ਼ ਦੇਖਣ ਨੂੰ ਮਿਲੂਗੀ। ਗੁਰੂ ਤੇਗ ਬਹਾਦਰ ਜੀ ਨੇ ਕਿਸ ਸ਼ਹਿਰ ਦੀ ਨੀਂਹ ਰੱਖੀ? ਤਾਂ ਸਾਡੇ ਨੌਵੇਂ ਗੁਰੂ। ਕਿੰਨੇ ਰਾਗਾਂ 'ਚ ਬਾਣੀ ਹੈ? 15 ਰਾਗਾਂ 'ਚ। ਬਾਣੀ ਕਿੱਦਾਂ ਦੀ ਆ? ਬਰਾਗਮਈ। ਤੇ ਬਾਬਾ ਬਕਾਲਾ ਆਪਾਂ ਪਿੱਛੇ ਕਰਿਆ। ਤਾਂ ਗੁਰੂ ਜੀ ਦੇ ਪਿਤਾ ਦਾ ਨਾਮ ਲੇਬਰ 'ਚ ਪੁੱਛਿਆ ਸੀ, ਪਿਤਾ ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ ਗੁਰੂ ਜੀ ਦੇ ਪਿਤਾ ਸੀ। ਤੇ ਕਿਹੜਾ ਸ਼ਹਿਰ ਲੈ ਕੇ ਆਉਣਗੇ? ਅਨੰਦਪੁਰ ਸਾਹਿਬ ਸ਼ਹਿਰ ਲੈ ਕੇ ਆਉਣਗੇ। ਗੋਬਿੰਦਵਾਲ ਸ਼ਹਿਰ ਲੈ ਕੇ ਆਉਣਗੇ ਤੀਜੇ ਗੁਰੂ, ਅੰਮ੍ਰਿਤਸਰ ਸ਼ਹਿਰ ਲੈ ਕੇ ਆਉਣਗੇ ਚੌਥੇ ਗੁਰੂ, ਤੇ ਸ਼ਹਿਰ ਲੈ ਕੇ ਆਉਣਗੇ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ। ਅਕਾਲ ਤਖਤ ਸਾਹਿਬ ਦੀ ਨੀਂਹ ਕਿਸ ਗੁਰੂ ਜੀ ਨੇ ਰੱਖੀ? ਤਾਂ ਕਿਹੜੇ ਗੁਰੂ ਜੀ ਨੇ ਇਹ ਨੀਂਹ ਰੱਖੀ ਆ? ਦੱਸੋ। ਵੀਡੀਓ ਰੋਕੋ, ਬਹੁਤ ਵਾਰੀ ਕਰ ਲਿਆ ਆਪਾਂ, ਕਿਉਂਕਿ ਕਾਫੀ ਸਵਾਲ ਤਾਂ ਬਹੁਤ ਵਾਰ ਰਿਪੀਟ ਹੁੰਦੇ ਨੇ, ਬਹੁਤ ਜ਼ਿਆਦਾ ਵਾਰ PSSSB ਤੇ ਪੰਜਾਬ ਪੁਲਿਸ ਦੇ ਵਿੱਚ ਜਿੰਨੇ ਵੀ ਅੱਜ ਅਸੀਂ ਦੇਖਿਆ, ਅੱਜ ਅਸੀਂ 4 ਪੇਪਰ ਲੈਤੇ ਸੀਗੇ, ਤਾਂ ਬਾਕੀ ਕਲਾਸਾਂ ਦੇ ਵਿੱਚ ਵੀ ਤੁਸੀਂ ਦੇਖੋਗੇ ਸਵਾਲ ਬਹੁਤ ਰਿਪੀਟ ਹੁੰਦੇ ਨੇ। ਤਾਂ ਇਹ ਸੀਗਾ ਸਾਡੇ ਛੇਵੇਂ ਗੁਰੂ ਜੀ। ਜਦੋਂ ਹੁਣ ਤੁਸੀਂ ਪਿਛਲਾ ਜੇ ਲਿਖਿਆ ਤਾਂ ਨਾਲ ਦੀ ਨਾਲ ਦਿਮਾਗ ਦੇ ਵਿੱਚ ਯਾਦ ਰੱਖਣਾ ਕਿ ਜਦੋਂ ਸਾਡੇ ਛੇਵੇਂ ਗੁਰੂ ਜੀ ਗੱਦੀ ਤੇ ਬੈਠੇ ਸੀ ਉਮਰ ਕਿੰਨੀ ਸੀ? 11 ਸਾਲ। ਪੰਜਵੇਂ ਗੁਰੂ ਜੀ ਦੀ ਜਦੋਂ ਸ਼ਹੀਦੀ ਹੁੰਦੀ ਆ ਲਾਹੌਰ ਦੇ ਵਿੱਚ, ਤਾਂ ਛੇਵੇਂ ਗੁਰੂ ਜੀ ਦੀ ਉਮਰ ਕਿੰਨੀ ਆ? 11 ਸਾਲ। ਨੌਵੇਂ ਗੁਰੂ ਜੀ ਦੀ ਜਦੋਂ ਸ਼ਹੀਦੀ ਹੁੰਦੀ ਆ ਤਾਂ 10ਵੇਂ ਗੁਰੂ ਜੀ ਦੀ ਉਮਰ ਕਿੰਨੀ ਆ? 9 ਸਾਲ। ਓਕੇ, ਕੁਛ ਤਾਂ ਤੁਹਾਡੇ ਇਦਾਂ ਹੀ ਯਾਦ ਹੋ ਜੂ, ਆਪਾਂ ਬਹੁਤ ਵਾਰ ਰਿਪੀਟ ਕਰਿਆ ਇਹ। ਕਿਸ ਗੁਰੂ ਸਾਹਿਬਾਨ ਜੀ ਨੂੰ ਸੱਚੇ ਪਾਤਸ਼ਾਹ ਕਿਹਾ ਜਾਂਦਾ ਹੈ? ਤਾਂ ਕਿਹੜੇ ਗੁਰੂ ਜੀ ਨੂੰ ਕਿਹਾ ਜਾਂਦਾ? ਤਾਂ ਇਹਦੇ ਵਿੱਚ ਕਨਫਿਊਜ਼ਨ ਬੱਚੇ, ਪੰਜਵਾਂ ਤੇ ਛੇਵਾਂ ਗੁਰੂ ਦਾ ਨਾਮ ਕਦੇ ਪੇਪਰ ਵਾਲਾ ਇਕੱਠਾ ਨਹੀਂ ਦਊਗਾ। ਓਕੇ, ਤਾਂ ਜੇ ਪੰਜਵੇਂ ਗੁਰੂ ਜੀ ਹੈਗੇ ਨੇ ਤਾਂ ਪੰਜਵੇਂ ਗੁਰੂ ਨਹੀਂ, ਸਾਡੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ ਨੂੰ ਕਿਹਾ ਜਾਂਦਾ। ਗੁਰੂ ਨਾਨਕ ਦੇਵ ਤਾਂ ਗੁਰੂ ਹਰਕ੍ਰਿਸ਼ਨ ਨੂੰ ਆਪਾਂ ਕਹਿੰਦੇ ਹਾਂ ਬਾਲ ਗੁਰੂ। ਅੰਮ੍ਰਿਤਾ ਪ੍ਰੀਤਮ ਦੀ ਰਚਨਾ ਪਿੰਜਰ ਕਿਸ ਸਾਲ ਛਪਿਆ? ਇਹ ਕੀ ਨਾਵਲ ਆ ਜਿਹਦੇ ਉੱਪਰ ਬਾਅਦ ਚ ਮੂਵੀ ਵੀ ਬਣਦੀ ਆ। ਤੇ ਇਹਦਾ ਵਿਸ਼ਾ ਕੀ ਸੀ? ਵਿਸ਼ਾ ਸੀ ਦੇਸ਼ ਦੀ ਵੰਡ। ਦੇਸ਼ ਦੀ ਵੰਡ ਨਾਲ ਜਿਹੜਾ ਪੰਜਾਬ ਦੇ ਵਿੱਚ ਦੁਖਾਂਤ ਆਇਆ, ਤਾਂ ਦੇਸ਼ ਦੀ ਵੰਡ ਹੁੰਦੀ ਆ, ਤਾਂ ਇਹ ਜਦੋਂ ਆਉਂਦਾ 1950 ਦੇ ਵਿੱਚ ਇਹ ਨਾਵਲ ਆਉਂਦਾ। ਪੁਰਾਣਾ ਪੰਜਾਬ ਅਣਵੰਡੇ ਪੰਜਾਬ ਵਿੱਚ ਸੂਰਿਆ ਮੰਦਿਰ, ਇਹ ਜਿਹੜਾ ਮੰਦਿਰ ਸੀਗਾ ਉਹ ਕਿੱਥੇ ਬਣਾਇਆ ਗਿਆ ਸੀਗਾ? ਤਾਂ ਉਹ ਕਿੱਥੇ ਬਣਿਆ ਸੀਗਾ ਅਣਵੰਡੇ ਪੰਜਾਬ ਦੇ ਵਿੱਚ? ਤਾਂ ਇਹ ਸਵਾਲ ਹੈਗਾ ਤੁਹਾਡਾ ਪੰਜਾਬ ਪੁਲਿਸ ਦਾ, ਤੇ ਇਹ ਸੀਗਾ ਮੁਲਤਾਨ ਦੇ ਵਿੱਚ।
ਛੋਟਾ ਘੱਲੂਘਾਰਾ ਕਦੋਂ ਹੋਇਆ? ਇਹ ਆਪਾਂ ਪਿੱਛੇ ਬਹੁਤ ਡਿਟੇਲ ਚ ਕਰ ਲਏ। ਦੋ ਘੱਲੂਘਾਰੇ ਸਾਨੂੰ ਮਿਲਦੇ ਨੇ, ਇੱਕ ਅਬਦਾਲੀ ਦੇ ਟਾਈਮ ਤੇ ਵੱਡਾ ਘੱਲੂਘਾਰਾ ਤੇ ਛੋਟਾ ਘੱਲੂਘਾਰਾ ਮਿਲਦਾ ਸਾਨੂੰ ਯਹੀਆ ਖਾਨ ਦੇ ਟਾਈਮ ਤੇ। ਓਕੇ, ਤਾਂ ਇਹ ਕਿੱਥੇ ਹੋਇਆ ਸੀ? ਇਹ ਮਤਲਬ ਕਿਹੜੇ ਸਾਲ ਹੋਇਆ ਸੀਗਾ? ਇਹ ਹੋਇਆ ਸੀ 46 ਦੇ ਵਿੱਚ, 1746 ਦੇ ਵਿੱਚ। ਬਾਦਸ਼ਾਹ ਦਾ ਲਿੰਗ ਬਦਲੋ। ਤਾਂ ਇਹ ਬਾਦਸ਼ਾਹ ਦਾ ਲਿੰਗ ਬਦਲਣਾ, ਤਾਂ ਇਹਦੇ ਵਿੱਚ ਕੀ ਆਊਗਾ? ਇਹਦੇ ਤੁਸੀਂ ਕਰਿਆ ਹੋਊਗਾ, ਇਹਦਾ ਆਊਗਾ ਬੇਗਮ। ਮਰਦ ਦਾ ਤੀਵੀਆਂ। ਚਾਰ ਦਿਨਾਂ ਦੀ ਚਾਂਦਨੀ ਫੇਰ ਮੁਹਾਵਰਾ ਪੂਰਾ ਕਰੋ। ਤਾਂ ਇਹਦੇ ਮੁਹਾਵਰਾ ਪੂਰਾ ਕਰੋ। ਚਾਰ ਦਿਨਾਂ ਦੀ ਚਾਂਦਨੀ ਫੇਰ ਮੱਸਿਆ ਦੀ ਰਾਤ, ਪੂਰਨਮਾਸੀ ਦੀ ਰਾਤ, ਚਾਨਣੀ ਰਾਤ ਜਾਂ ਹਨੇਰੀ ਰਾਤ। ਤਾਂ ਇਹਦਾ ਆਨਸਰ ਆਉਣਾ ਸੀ ਹਨੇਰੀ ਰਾਤ। ਓਕੇ, ਤਾਂ ਇਹ ਵੀ ਤੁਹਾਡਾ PT plus B group ਦਾ ਪੇਪਰ ਸੀ। ਬਾਂਦਰ ਕੀ ਜਾਣੇ ਅਖਾਣ ਪੂਰਾ ਕਰੋ। ਸੰਤਰੇ ਦਾ ਸਵਾਦ, ਨਿੰਬੂ ਦਾ ਸਵਾਦ, ਅਦਰਕ ਦਾ ਸਵਾਦ ਜਾਂ ਅੰਬ ਦਾ ਸਵਾਦ। ਤਾਂ ਬਾਂਦਰ ਕੀ ਜਾਣੇ ਅਦਰਕ ਦਾ ਸਵਾਦ। ਭੁੱਖੇ ਦੀ ਧੀ ਰੱਜੀ ਖਾਲੀ ਥਾਂ ਉਜਾੜਨ ਲੱਗੀ, ਅਖਾਣ ਪੂਰਾ ਕਰੋ। ਜਿਹੜਾ ਕੋਈ ਨਵਾਂ ਬੱਚਾ ਹੈਗਾ, ਪਹਿਲਾਂ ਪਿਛਲੇ ਵਾਲਿਆਂ ਨੂੰ ਤਾਂ ਪਤਾ, ਜਿਹੜਾ ਮੁਹਾਵਰਾ ਹੁੰਦਾ ਉਹ ਦੋ ਜਾਂ ਤਿੰਨ ਸ਼ਬਦਾਂ ਦਾ ਜੋੜ ਹੁੰਦਾ। ਓਕੇ, ਉਹਦੇ ਵਿੱਚ ਕਦੇ ਵੀ ਕੰਪਲੀਟ ਵਾਕ ਨਹੀਂ ਹੁੰਦਾ। ਜਿਹੜਾ ਤੁਹਾਡਾ ਅਖਾਣ ਹੁੰਦਾ, ਇਹ ਹਮੇਸ਼ਾ ਕੰਪਲੀਟ ਵਾਕ ਹੁੰਦਾ, ਆਪਣੇ ਆਪ ਦੇ ਵਿੱਚ ਪੂਰਾ ਹੁੰਦਾ। ਅਖਾਣ ਤੇ ਮੁਹਾਵਰੇ ਇਹ ਕੀ ਨੇ? ਸਾਡੇ ਕਾਵਿ ਰੂਪ ਨੇ। ਕਿੱਦਾਂ ਦੇ ਕਾਵਿ ਰੂਪ ਨੇ? ਇਹ ਹੈਗੇ ਨੇ ਸਾਡੇ ਬੰਦ ਕਾਵਿ ਰੂਪ, ਕਿਉਂਕਿ ਇਹਦੇ ਵਿੱਚ ਜੇ ਆਪਾਂ ਚਾਹੀਏ ਨਾ ਕਿ ਬਾਂਦਰ ਕੀ ਜਾਣੇ ਅੰਬ ਦਾ ਸਵਾਦ, ਕਦੇ ਨਹੀਂ, ਕਿਉਂਕਿ ਇਹ ਫਿਕਸ ਨੇ, ਇਹ ਬੰਦ ਨੇ, ਇਹਨਾਂ ਦੇ ਵਿੱਚ ਆਪਾਂ ਕਦੇ ਵੀ ਕੁਝ ਵੀ ਚੇਂਜ ਨਹੀਂ ਕਰ ਸਕਦੇ। ਓਕੇ, ਤਾਂ ਭੁੱਖੇ ਦੀ ਧੀ ਰੱਜੀ ਮਤਲਬ ਸ਼ਹਿਰ ਉਜਾੜਨ ਲੱਗੀ, ਆਪਾ, ਖੇਤ ਜਾਂ ਪਿੰਡ। ਤਾਂ ਭੁੱਖੇ ਦੀ ਰੱਜੀ ਪਿੰਡ ਜਾਂ ਘਰ, ਦੋਵਾਂ ਦੇ ਵਿੱਚੋਂ ਆ ਸਕਦਾ ਤੇ ਦੋਵੇਂ ਇਕੱਠੇ ਕਦੇ ਨਹੀਂ ਦੇਣਗੇ। ਵੈਸੇ ਹੁੰਦਾ ਪਿੰਡ ਉਜਾੜਨ ਲੱਗੀ। ਗਏ ਸਰਾਧ ਆਏ ਨਰਾਤੇ, ਬਾਹਮਣ ਫਿਰਦੇ ਖਾਲੀ ਥਾਂ, ਅਖਾਣ ਪੂਰਾ ਕਰੋ। ਤਾਂ ਗਏ ਸਰਾਧ ਆਏ ਨਰਾਤੇ, ਬਾਹਮਣ ਫਿਰਦੇ ਚੁੱਪ ਚਪਾਤੇ, ਖੁਸ਼ ਖੁਸ਼, ਉਦਾਸ ਉਦਾਸ ਜਾਂ ਖਿਜੇ ਖਿਜੇ। ਤਾਂ ਬਾਹਮਣ ਕੀ ਫਿਰਦੇ ਨੇ? ਬਾਹਮਣ ਫਿਰਦੇ ਨੇ ਚੁੱਪ ਚਪਾਤੇ। ਓਕੇ, ਤਾਂ ਅੱਜ ਦੀ ਕਲਾਸ ਇੱਥੋਂ ਤੱਕ। ਲਾਸਟ ਦੇ ਵਿੱਚ ਜਰੂਰ ਦੱਸਿਓ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਠੀਕ ਹੋਏ ਤੇ ਕਲਾਸ ਤੁਹਾਨੂੰ ਕਿੱਦਾਂ ਲੱਗੀ। ਕਮੈਂਟ ਤੇ ਸ਼ੇਅਰ ਜਰੂਰ ਕਰ ਦਿਓ, ਲਾਈਕ ਜਰੂਰ ਕਰ ਦਿਓ ਕਲਾਸ ਨੂੰ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਤਾਂ ਅਗਲੀ ਕਲਾਸ ਦੇ ਵਿੱਚ ਵੀ ਤੁਹਾਨੂੰ ਸਾਰੇ ਮਿਲਣਗੇ PYQ, ਤਾਂ ਉਹਦੇ ਵਿੱਚ ਥੋੜੇ ਜਿਹੇ ਹੋਣਗੇ ਤੁਹਾਡੇ PT plus B ਦੇ ਹਾਈ ਲੈਵਲ ਦੇ ਸਵਾਲ, ਜਿਹਦੇ ਨਾਲ ਆਪਾਂ ਜਦੋਂ ਡਿਟੇਲ ਕਰਵਾਉਣੀ ਆ ਤੇ ਨਾਲ ਨਾਲ ਤਾਂ ਤੁਹਾਡੇ ਪੰਜਾਬ ਪੁਲਿਸ ਵਾਲਿਆਂ ਦੀ ਬੱਚਿਆਂ ਦੀ ਵੀ ਰਿਵੀਜ਼ਨ ਹੋ ਜਾਂਦੀ ਆ। ਕਿਉਂਕਿ ਜੇ ਕਿਸੇ ਦਾ ਹੁਣ ਸੀਨੀਅਰ ਵਾਲਾ ਪੇਪਰ ਆ ਜਾਂ ਐਕਸਾਈਜ਼ ਦਾ ਪੇਪਰ ਜਿਹੜਾ ਜੂਨ ਜਾਂ ਜੁਲਾਈ ਦੇ ਵਿੱਚ 101% ਹੋ ਜਾਣਾ ਤੁਹਾਡਾ ਬੱਚਿਆਂ ਦਾ, ਤਾਂ ਉਹਦੇ ਵਿੱਚ ਤੁਹਾਡਾ ਸਿਲੇਬਸ ਇਹ ਤੋਂ ਪਹਿਲਾਂ ਕਵਰ ਹੋਵੇ ਤੇ ਨਾਲ ਨਾਲ ਤੁਸੀਂ ਆਪਣੀ ਰਿਵੀਜ਼ਨ ਰੱਖੋ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।